ਨੂੰ ਇਹੋ ਜਿਹੀ ਗੁਰੂ ਮਹਾਰਾਜ ਦੀ ਕਿਰਪਾ ਬਖਸ਼ੋ ਕਿ ਛਿੰਝ ਔਰ ਕੁਸ਼ਤੀ ਦੰਗਲ, ਕਬੱਡੀ ਕੱਪ ਏਦਾਂ ਦੇ ਹੁੰਦੇ ਰਹਿਣ। ਮਹਾਰਾਜ ਬਖਸ਼ਿਓ ਜਰੂਰ।
ਪਰਮ ਸਨਮਾਨਯੋਗ, ਬਹੁਤ ਹੀ ਸਤਿਕਾਰਯੋਗ ਦਰਸ਼ਕ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਛਿੰਝਾਂ, ਇਹ ਜੋੜ ਮੇਲੇ, ਇਹ ਪੰਜਾਬ ਦੀ ਸ਼ਾਨ ਨੇ ਔਰ ਇਹ ਸਾਡੇ ਸਤਿਗੁਰਾਂ ਨੇ, ਗੁਰੂਆਂ ਨੇ, ਰਹਿਬਰਾਂ ਨੇ ਇਹ ਧਰਤੀ ਜੇ ਅੱਜ ਵਸਦੀ ਹੈ, ਰੰਗਾਂ ਵਿੱਚ ਵਸਦੀ, ਉਧਰ ਸ੍ਰੀ ਅਨੰਦਪੁਰ ਸਾਹਿਬ, ਆਹ ਵੀ ਧਰਤੀ, ਇਹਦਾ ਕਣ ਕਣ ਸ਼ਹੀਦਾਂ ਸਿੰਘਾਂ ਦੇ ਲਹੂ ਨਾਲ ਭਿੱਜਾ ਹੋਇਆ। ਆਹ ਸ਼ਹੀਦਾਂ ਦੇ ਸਥਾਨ, ਸ਼ਹੀਦੀ ਬਾਗ, ਬੇਈਹਾਰਾ ਸਾਹਿਬ, ਇਹ SAIDPUR, ਹੀਰਪੁਰ, ਇਹ ਸਾਰੇ ਨਗਰ ਗੁਰਮੁਖ ਪਿਆਰਿਓ, ਗੁਰੂ ਅੰਗਦ ਦੇਵ ਜੀ ਮਹਾਰਾਜ ਆਪ ਮੱਲ ਅਖਾੜੇ ਉਹਨਾਂ ਰਚਾਏ ਔਰ ਗੁਰੂ ਅੰਗਦ ਦੇਵ ਜੀ ਦੀ ਐਡੀ ਕਿਰਪਾ, ਹਮਾਯੂੰ ਨੂੰ ਉਧਰ ਝਾਕਿਆ ਹੀ ਨਹੀਂ, ਬੱਚਿਆਂ ਦੀ ਕੁਸ਼ਤੀ ਵੱਲ ਖਿਆਲ ਰੱਖਿਆ। ਛੇਵੇਂ ਪਾਤਸ਼ਾਹ ਜੀ ਆਪ ਮਹਾਰਾਜ ਜੀ ਅਖਾੜੇ ਵਿੱਚ ਉਤਰਦੇ, ਪੈਂਦੇ ਖਾਂ ਵਰਗੇ ਜਿਹੜੇ ਮਾਂ ਮੇਟਰ, ਜਿਨ੍ਹਾਂ ਦੇ ਨਾ ਮਾਂ ਨਾ ਪਿਓ ਕੋਈ, ਨਾਨਕੇ ਕਹਿੰਦੇ ਜੀ ਖਾਂਦਾ ਬਹੁਤ ਆ, ਭਲਵਾਨਾਂ ਨੂੰ ਹਰ ਕੋਈ ਨਹੀਂ ਪਾਲ ਸਕਦਾ। ਇਹ ਗੁਰੂ ਕੇ ਪਿਆਰੇ ਹੀ ਜਾਂ ਰੱਬ ਦੇ ਪਿਆਰੇ, ਉਹ ਖੇਡਾਂ ਵਰਤੀਆਂ। ਬਾਬਾ ਜੀ ਸਤਿਕਾਰਯੋਗ ਬਾਬਾ ਕੁਲਦੀਪ ਸਿੰਘ ਜੀ, ਬਾਬਾ ਕਾਲੇ ਸ਼ਾਹ ਜੀ, ਇਹ ਐਸੀਆਂ ਰੂਹਾਂ ਦੀਆਂ ਦਰਗਾਹ ਤੋਂ ਡਿਊਟੀਆਂ ਲੱਗਦੀਆਂ। ਸਾਧ ਸੰਗਤ ਜੀ, ਉੱਥੇ ਬੇਅੰਤ ਬੱਚੇ ਅਸੀਂ ਵੇਖੇ ਆ ਜਿਨ੍ਹਾਂ ਨੂੰ ਇਹ ਇਸ ਰਾਹ ਤੇ ਤੋਰ ਰਹੇ ਆ ਬੱਚਿਆਂ ਨੂੰ, ਔਰ ਬੀੜੀਆਂ, ਸਿਗਰਟਾਂ, ਦੂਜੇ ਤੀਜੇ ਜਿਹੜੇ ਨਸ਼ੇ, ਐਵੇਂ ਫਸੀ ਫਿਰਦੀ ਦੁਨੀਆ, ਉਹਨਾਂ ਤੋਂ ਕੋਹਾਂ ਦੂਰ ਔਰ ਸੱਚ ਦੇ ਰਾਹ ਤੇ। ਇਹ ਗੁਰੂ ਕੀਆਂ ਮਿਹਰਾਂ। ਵੇਖੋ, ਇਹ ਪੰਜਾਬ ਦੀ ਧਰਤੀ ਆ, ਇੱਥੇ ਸਮੇਂ ਸਮੇਂ ਪੀਰ, ਫਕੀਰ, ਬਲੀ, ਅਵਤਾਰ, ਯੋਧੇ ਉਹ ਜੰਮਦੇ ਹੀ ਰਹੇ ਆ ਤੇ ਜੰਮਦੇ ਰਹਿਣੇ ਆ। ਬਲੀ ਰੂਹਾਂ ਆਉਂਦੀਆਂ ਆਉਂਦੀਆਂ ਰਹਿਣੀਆਂ। ਹਾਂ, ਕਈ ਵਾਰੀ ਉਹ ਜਿਹੜੀ ਜਗਦੀ ਜੋਤ, ਮਹਾਰਾਜ ਕਹਿੰਦੇ ਮੱਧਮ ਤਾਂ ਪੈ ਜੂ ਪਰ ਬੁਝਣੀ ਨਹੀਂ। ਪੰਜਾਬ ਨਾ ਹਿੰਦੂ ਨਾ ਮੁਸਲਮਾਨ, ਓਏ ਪੰਜਾਬ ਜਿਉਂਦਾ ਗੁਰਾਂ ਦੇ ਨਾਮ ਤੇ। ਇਹ ਗੁਰੂ ਸਾਹਿਬਾਨਾਂ ਦੀਆਂ ਮਿਹਰਾਂ ਨੇ ਔਰ ਜੇ ਉਹ ਮਿਹਰਾਂ ਨਾ ਕਰਦੇ, ਨਾ ਅੱਜ ਆਪਾਂ ਮੰਦਰਾਂ 'ਚ ਟੱਲ ਖੜਕਾਉਂਦੇ, ਨਾ ਪ੍ਰੇਮ ਨਾਲ ਕਿਤੇ ਬਹਿ ਕੇ ਇਬਾਦਤਾਂ ਕਰਦੇ, ਨਾ ਆਹ ਏਦਾਂ ਦੇ ਜੋੜ ਮੇਲੇ ਹੁੰਦੇ। ਇਹ ਸਾਰਾ ਉਹਨਾਂ ਦਾ ਪ੍ਰਤਾਪ ਆ। ਵਹਿ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ। ਐਦਾਂ ਦਾ ਕੋਈ ਨਹੀਂ ਹੋਇਆ। ਉਹ ਲੋਕੀ ਪੁੱਤਰਾਂ ਤੋਂ ਚੰਗੀਆਂ ਚੀਜ਼ਾਂ ਵਾਰਦੇ, ਧਨ ਵਾਰਦੇ, ਪਰ ਉਹ ਇੱਕੋ ਹੀ ਆ ਜਿਹਨੇ ਪੰਥ ਤੋਂ ਆਪਣੇ ਪੁੱਤ ਵਾਰਤੇ। ਆਹ ਧਰਤੀ ਤੇ ਸਾਹਿਬ ਬਾਬਾ ਅਜੀਤ ਸਿੰਘ ਸਾਹਿਬ ਦੇ ਚਰਨ ਪਏ ਹੋਏ ਆ। ਬਾਬਾ ਗੁਰਚਰਨ ਸਿੰਘ ਜੀ, ਪਿਤਾ ਜੀ ਇਹਨਾਂ ਦੇ ਬਾਬਾ ਤਾਰਾ ਸਿੰਘ ਸਾਹਿਬ, ਬਹੁਤ ਬੁਲੰਦ ਹਸਤੀ ਸਨ ਉਹ, ਫਰਲੇ ਵਾਲੇ ਮਹਾਂਕਾਲ ਬਾਬਾ ਸਰੂਪ ਸਿੰਘ ਜੀ, ਫੌਜੀ ਸਾਹਿਬ, ਹੋਰ ਪਿਆਰੀਆਂ ਰੂਹਾਂ, ਕਿਉਂਕਿ ਕਮੈਂਟਰੀ ਵਾਲੇ ਵੀਰ ਬੜੇ ਪਿਆਰੇ ਨੇ, ਬਹੁਤ ਪਿਆਰੇ ਬੋਲ ਸੁਣਾ ਰਹੇ ਨੇ। ਪਰ ਵੀਰੋ, ਜਿਵੇਂ ਸਤਿਗੁਰਾਂ ਨੇ ਢਾਡੀ ਸਿੰਘਾਂ ਨੂੰ ਕਿਹਾ ਸੀ, ਕੁਲਵੰਤ ਸਿੰਘ ਇਸੇ ਨਗਰ ਦੇ ਢਾਡੀ ਸਿੰਘ ਨੇ, ਵੀ ਤੁਹਾਡੀਆਂ ਢੱਡਾਂ ਦੀਆਂ ਟੁਣਕਾਰਾਂ, ਸੁਰੰਗੀ ਦੀਆਂ ਗੁੰਜਾਰਾਂ ਮੁਰਦਿਆਂ ਨੂੰ ਮਰਦ ਬਣਾਉਣ। ਅੱਜ ਪੰਜਾਬ ਨੂੰ ਲੋੜ ਆ, ਹਰ ਕਮੈਂਟਰੀ ਵਾਲਾ ਵੀਰ, ਹਰ ਬੋਲਣ ਵਾਲਾ ਬੁਲਾਰਾ, ਉਹ ਪੰਜਾਬ ਲਈ ਤਨੋਂ ਮਨੋਂ ਧਨੋਂ। ਵੇਖੋ ਸੰਗਤਾਂ, ਕਾਮਧੇਨ ਗਊ ਨੇ, ਕਿਸੇ ਨੂੰ ਕੋਈ ਕੱਚ ਨਹੀਂ ਛੱਡਦੇ, ਖੁੱਲ੍ਹੇ ਗੱਫੇ ਦੇ ਕੇ ਨਵਾਜ਼ਦੇ ਆ। ਤੇ ਇਹ ਵੀਰ ਮਨਜੀਤ ਸਿੰਘ ਵਰਗੇ ਦੂਜੇ ਸਾਰੇ ਵੀਰੇ, ਇਹ ਹੀਰੇ ਨੇ। ਵੀਰੋ, ਏਡੇ ਵੱਡੇ ਜੋੜ ਮੇਲੇ, ਲੱਖਾਂ ਦੇ ਖਰਚੇ, ਇਹ ਕਰਨੇ ਸੌਖੇ ਨਹੀਂ। ਆਪਣਾ ਫਰਜ਼ ਬਣਦਾ ਸਾਰਿਆਂ ਦਾ ਵੀ ਇਹ ਜਿਹੜੀਆਂ ਦੁਸ਼ਮਣੀਆਂ ਐਵੇਂ ਹੀ ਪਾਲੀ ਬੈਠੇ ਆ ਇੱਧਰ ਉੱਧਰ, ਉਹਨਾਂ ਤੋਂ ਉੱਚੇ ਉੱਠੀਏ। ਪਿੰਡਾਂ, ਸ਼ਹਿਰਾਂ, ਕਸਬਿਆਂ ਤੋਂ ਕਾਫਲੇ ਬਣਾ ਕੇ ਉਹ ਜੋ ਸਾਡੇ ਸਤਿਗੁਰਾਂ ਪਿਰਤਾਂ ਪਾਈਆਂ, ਉਸ ਅਨੁਸਾਰ ਚੱਲੀਏ। ਭੁੱਲਾਂ ਦੀ ਮਾਫੀ ਬਖਸ਼ਣੀ। ਤੁਸੀਂ ਸਾਰੇ ਹੀ ਸਤਿਕਾਰਯੋਗ ਹੋ। ਮਹਾਰਾਜ ਤੁਹਾਨੂੰ ਸਾਰਿਆਂ ਨੂੰ ਹੀ ਚੜ੍ਹਦੀ ਕਲਾ 'ਚ ਰੱਖੇ। ਮੋਰਾਂਵਾਲੀ ਤੋਂ, ਹੋਰ ਇਲਾਕੇ ਤੋਂ ਬਹੁਤ ਪਿਆਰ ਵਾਲੇ ਸਾਰੇ ਹੀ ਪਹੁੰਚੇ ਨੇ। ਤੁਹਾਡੀ ਤੰਦਰੁਸਤੀ, ਚੜ੍ਹਦੀ ਕਲਾ ਲਈ ਉਹ ਮਹਾਨ ਪਾਤਸ਼ਾਹ, ਉਹ ਗਰੀਬ ਨਵਾਜ਼ ਪਾਤਸ਼ਾਹ, ਉਹ ਤਖਤਾਂ ਵਾਲੇ, ਉਹ ਤਾਜਾਂ ਵਾਲੇ, ਫੌਜਾਂ ਵਾਲੇ, ਮੌਜਾਂ ਵਾਲੇ, ਆਜਾਨ ਬਾਹੋ, ਜਿਨ੍ਹਾਂ ਦੀਆਂ ਬਾਹਾਂ ਦਾ ਬਲ ਕੋਈ ਗਿਣ ਮਿਣ ਨਹੀਂ ਸਕਿਆ। 7.5 ਫੁੱਟ ਤੋਂ ਉੱਚਾ ਕੱਦ ਸੀ ਗੁਰੂ ਹਰਗੋਬਿੰਦ ਸਾਹਿਬ ਦਾ, 7 ਮਣ ਤੋਂ ਵੱਧ ਵਜ਼ਨ ਸੀ ਉਹਨਾਂ ਦਾ। ਔਰ ਘੋੜਾ, ਇੱਕ ਘੋੜਾ ਤੇ ਵਜ਼ਨ ਨਹੀਂ ਸੀ ਝੱਲਦਾ, ਚਾਰ ਚਾਰ ਘੋੜੇ ਰੱਖਣੇ ਪੈਂਦੇ ਸੀ ਮਗਰ। ਔਰ ਐਡੇ ਬਲੀ ਪਾਤਸ਼ਾਹ, ਉਹਨਾਂ ਪਿਰਤਾਂ ਪਾਈਆਂ, ਆਪਾਂ ਉਹ ਵੀ ਚੇਤੇ ਰੱਖੀਏ। ਪੰਜ ਪਿਆਲੇ ਪੰਜ ਪੀਰ, ਉਹ ਪੀਰ ਗੁਰੂ ਪੀਰ ਸਾਡੇ ਨੇ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ, ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਵੱਡ ਯੋਧਾ ਬਹੁ ਪਰਉਪਕਾਰੀ, ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਉਹ ਬਲ ਦਿੰਦੇ ਨੇ, ਬਲਦੇ ਭੱਠਾਂ 'ਚ ਰਾਖੀ ਕਰਦੇ ਨੇ। ਇੱਕ ਪੁੱਤ ਮੰਗਣ ਵਾਲੇ ਨੂੰ ਸੱਤ ਦੇ ਕੇ ਤੋਰਦੇ ਆ। ਉਹ ਜੋ ਮੰਗੋ ਮਿਲਦਾ। ਬਹੁਤ ਦਿਲ ਤੋਂ ਧੰਨਵਾਦ ਆਪ ਸਭ ਦਾ। ਬਾਬਾ ਕੁਲਦੀਪ ਸ਼ਾਹ ਜੀ, ਬਾਬਾ ਕਾਲੇ ਸ਼ਾਹ ਜੀ, ਇਹ ਸਾਧ ਸੰਗਤ ਜੀ, ਇਹਨਾਂ ਦੇ ਸੀਸ ਤੇ ਮਹਾਰਾਜ ਨੇ ਤਾਜ ਬਖਸ਼ਿਆ। ਇਹ ਉਹ ਨਹੀਂ ਗੀਆਂ ਜਟਾਵਾਂ ਵੀ ਇਹ ਬਣਾ ਲਈਆਂ ਜਾਂ ਇੱਧਰ ਉੱਧਰ ਕੁਝ ਕਰ ਲਿਆ। ਦਿਲੋਂ ਮੁਹੱਬਤ ਕਰਦੇ ਆ ਅਖਾੜੇ ਨਾਲ ਔਰ ਬੜੀ ਵੱਡੀ ਸੇਵਾ ਨਿਭਾ ਰਹੇ ਆ। ਇਹ ਸਾਡੇ ਨੇ ਔਰ ਤਨੋਂ ਮਨੋਂ ਧਨੋਂ ਮਹਾਰਾਜ ਦਾ ਪੰਥ ਇਹਨਾਂ ਦੇ ਨਾਲ ਆ। ਮਹਾਰਾਜ ਇਹਨਾਂ ਨੂੰ ਸਦਾ ਹੀ ਸਲਾਮਤ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਰਾਜੀ ਰੱਖੇ, ਆਨੰਦ ਪ੍ਰਸੰਨ ਰੱਖੇ। ਸਾਰਿਆਂ ਦੀ ਚੜ੍ਹਦੀ ਕਲਾ ਲਈ ਜੈਕਾਰਾ ਗਜਾਉਣੇ ਆ। ਗੱਜ ਕੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ। ਗੁਰਬਰਿਆ ਅਕਾਲ, ਦੇਗ ਤੇਗ ਫਤਿਹ। ਗੁਰੂ ਪੰਥ ਖਾਲਸੇ ਜੀ ਕੀ ਹਰ ਮੈਦਾਨ ਫਤਿਹ, ਹਰ ਦੀਵਾਨ ਫਤਿਹ। ਸਾਰਿਆਂ ਦਾ ਹੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।